ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਜਿਸ ਦਾ ਡਰ ਸੀਗਾ ਜਾਂ ਕਹਿ ਸਕਦੇ ਹਾਂ ਕਿ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਕੰਟੈਂਟ ਸੀਗਾ, ਜਿਸ ਨੂੰ ਲੈ ਕੇ ਬਹੁਤ ਸਾਰੇ ਕੁਐਸਚਨ ਸੀਗੇ, ਆਖਿਰਕਾਰ ਉਸ ਨੂੰ ਇੰਪਲੀਮੈਂਟ ਕਰ ਦਿੱਤਾ ਗਿਆ ਹੈ। ਜੀ ਹਾਂ, ਰੂਬਹੂ ਇੰਪਲੀਮੈਂਟੇਸ਼ਨ ਤਾਂ ਨਹੀਂ ਹੋਈ, ਯਾਨੀ ਕਿ ਜੋ ਏਜੰਟ ਪਹਿਲਾਂ ਪ੍ਰਚਾਰ ਰਹੇ ਸੀਗੇ ਉਹ ਇੰਪਲੀਮੈਂਟੇਸ਼ਨ ਤਾਂ ਨਹੀਂ ਹੋਈ, ਪਰ ਇੰਪਲੀਮੈਂਟ ਕਰ ਦਿੱਤਾ ਗਿਆ ਹੈ ਸਪਾਊਜ਼ਲ ਓਪਨ ਵਰਕ ਪਰਮਿਟ ਦੀ ਨਵੀਂ ਪਾਲਿਸੀ। ਤੁਹਾਨੂੰ ਦੱਸ ਦਿੰਦੇ ਆ ਕਿ ਹੁਣ ਇਸ ਪਾਲਿਸੀ ਦੇ ਲਈ ਕਿਹੜਾ-ਕਿਹੜਾ ਐਲੀਜੀਬਲ ਹੋਵੇਗਾ, ਕੌਣ ਆਪਣੇ ਸਪਾਊਸ ਨੂੰ ਕੈਨੇਡਾ ਬੁਲਾ ਸਕਦਾ ਹੈ, ਕੌਣ ਨਹੀਂ ਬੁਲਾ ਸਕਦਾ, ਕਦੋਂ ਬੁਲਾ ਸਕਦਾ ਹੈ, ਕਦੋਂ ਨਹੀਂ ਬੁਲਾ ਸਕਦਾ, ਇਸ ਦਾ ਇੰਪੈਕਟ ਜਿਹੜਾ ਉਹ ਕਿਹਨੂੰ ਕਿਹਨੂੰ ਹੋਵੇਗਾ ਤੇ ਕਿਸ ਨੂੰ ਇੰਪੈਕਟ ਨਹੀਂ ਹੋਵੇਗਾ। ਉਹ ਕਿਹੜੇ ਸਟੂਡੈਂਟ ਹੈ ਜੋ ਹੁਣ ਆਪਣੇ ਸਪਾਊਸ ਨੂੰ ਕੈਨੇਡਾ ਨਹੀਂ ਸੱਦ ਸਕਦੇ, ਭਾਵੇਂ ਉਹ ਸਟੱਡੀ ਪਰਮਿਟ ਤੇ ਨੇ ਜਾਂ ਉਹਨਾਂ ਨੂੰ PGWP ਮਿਲਣਾ ਹੈ, ਉਹਨਾਂ ਦਾ ਵੀ ਜ਼ਿਕਰ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਉਸ ਤੋਂ ਬਾਅਦ ਜੇਕਰ ਕੋਈ ਫੋਰਨਰ ਵਰਕਰ ਹੈ ਤਾਂ ਕੀ ਉਹ ਆਪਣੇ ਸਪਾਊਸ ਨੂੰ ਕੈਨੇਡਾ ਬੁਲਾ ਸਕਦਾ ਹੈ? ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਕੁਐਸਚਨ ਹੈ, ਉਹ ਵੀ ਤੁਹਾਡਾ ਡਾਊਟ ਹੁਣ ਕਲੀਅਰ ਕਰ ਦੇਵਾਂਗੇ ਅੱਜ ਦੀ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਤਿਆਰ ਕਰਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਮੈਂ ਪਹਿਲਾਂ ਵੀ ਇਸ ਟੌਪਿਕ ਦੇ ਉੱਤੇ ਵੀਡੀਓ ਬਣਾਈ ਸੀਗੀ ਕਿ ਜਿਹੜੀ ਰਿਕਮੈਂਡੇਸ਼ਨ ਭੇਜੀ ਗਈ, ਉਹ ਆਪਣੀ ਮਰਜ਼ੀ ਹੁੰਦੀ ਹੈ ਕਿ ਆਪਾਂ ਰਿਕਮੈਂਡੇਸ਼ਨ ਕਿਸ ਤਰੀਕੇ ਨਾਲ ਭੇਜਦੇ ਹਾਂ, ਪਰ IRCC ਨੇ ਉਹਨੂੰ ਕਿਸ ਤਰੀਕੇ ਨਾਲ ਲਾਗੂ ਕਰਨਾ ਇਹ ਉਹਦੇ ਤੇ ਡਿਪੈਂਡ ਕਰਦਾ ਹੈ। ਜਦੋਂ ਰਿਕਮੈਂਡੇਸ਼ਨ ਭੇਜੀ ਗਈ, ਉਹਦੇ ਵਿੱਚ ਦੋ ਗੱਲਾਂ ਕੀਤੀਆਂ ਗਈਆਂ ਸੀਗੀਆਂ ਕਿ ਭਾਈ ਜਿਹਦਾ ਵਰਕ ਪਰਮਿਟ ਦੀ ਵੈਲਿਡਿਟੀ 16 ਮਹੀਨੇ ਦੀ ਪਈ ਹੋਵੇਗੀ, ਸਿਰਫ ਉਹ ਸਪਾਊਸ ਆਪਣੇ ਨੂੰ ਬੁਲਾ ਸਕੇ। ਉਸ ਤੋਂ ਇਲਾਵਾ ਟੀਅਰ 0 ਤੇ 1 ਵਾਲੇ ਹੀ ਆਪਣੇ ਸਪਾਊਸ ਨੂੰ ਕੈਨੇਡਾ ਬੁਲਾ ਸਕਣ। ਇਹ ਰਿਕਮੈਂਡੇਸ਼ਨ ਭੇਜੀ ਗਈ ਸੀਗੀ, ਪਰ IRCC ਨੇ ਇਹ ਰਿਕਮੈਂਡੇਸ਼ਨ ਲਾਗੂ ਰੂਬਹੂ ਤੇ ਨਹੀਂ ਕੀਤੀ, ਪਰ ਇਹਦੇ ਵਿੱਚੋਂ ਬਹੁਤ ਸਾਰੀਆਂ ਸ਼ਰਤਾਂ ਜਿਹੜੀਆਂ ਨੇ ਉਹ ਲਾਗੂ ਜ਼ਰੂਰ ਕਰ ਦਿੱਤੀਆਂ ਨੇ। ਪਹਿਲਾਂ ਤੁਹਾਨੂੰ ਦੱਸ ਦਿੰਦਾ ਹੈ ਕਿ ਜਿਹੜੇ ਇਹ ਨਵੇਂ ਰੂਲ ਹੈ ਲਾਗੂ ਕਦੋਂ ਤੋਂ ਹੋਣਗੇ। 21 ਜਨਵਰੀ 2025 ਤੋਂ, ਯਾਨੀ ਕਿ 20 ਜਨਵਰੀ ਰਾਤ ਨੂੰ 12 ਵਜੇ ਤੋਂ ਪਹਿਲਾਂ ਪਹਿਲਾਂ ਜੇ ਫਾਈਲ ਸਬਮਿਟ ਕਰਦੇ ਹੋ ਤੇ ਹਾਲੇ ਵੀ ਪ੍ਰੀਵੀਅਸ ਜੋ ਸਰਕਮਸਟੈਂਸਸ ਨੇ ਉਹਦੇ ਹਿਸਾਬ ਨਾਲ ਫਾਈਲ ਤੁਹਾਡੀ ਲੱਗ ਜਾਵੇਗੀ, ਪ੍ਰੀਵੀਅਸ ਰੂਲ ਦੇ ਹਿਸਾਬ ਦੇ ਨਾਲ, ਪਰ ਉਸ ਤੋਂ ਬਾਅਦ ਤੁਸੀਂ ਨਵੇਂ ਰੂਲ ਦੇ ਹਿਸਾਬ ਦੇ ਨਾਲ ਚੱਲਣਾ ਪਵੇਗਾ। ਹੁਣ ਇਸ ਕੈਟਾਗਰੀ ਤੋਂ ਬਾਹਰ ਜਿਨ੍ਹਾਂ ਤੇ ਇੰਪੈਕਟ ਨਹੀਂ ਹੋਵੇਗਾ ਉਹ ਕੌਣ ਹੈ? ਮਾਸਟਰ ਪ੍ਰੋਗਰਾਮ ਕਰਨ ਜੇਕਰ ਗਏ ਹੋ 16 ਮਹੀਨੇ ਦਾ ਜਾਂ ਉਸ ਤੋਂ ਜ਼ਿਆਦਾ ਦਾ ਤੁਹਾਡਾ ਕਹਿ ਸਕਦਾ ਕਿ ਮਾਸਟਰ ਪ੍ਰੋਗਰਾਮ ਹੈ, ਤਾਂ ਤੁਸੀਂ ਆਪਣੇ ਸਪਾਊਸ ਨੂੰ ਬੁਲਾ ਸਕਦੇ ਹੋ, ਇਹਦੇ ਵਿੱਚ ਕੋਈ ਇਸ਼ੂ ਨਹੀਂ ਹੈਗਾ। ਡਾਕਟਰੇਟ ਪ੍ਰੋਗਰਾਮ ਵਾਲਿਆਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਬਾਕੀ ਇੱਕ ਜਿਹੜਾ ਸਿਲੈਕਟਡ ਪ੍ਰੋਫੈਸ਼ਨਲਸ ਨੇ ਜਿਹੜੇ ਐਲੀਜੀਬਲ ਹੋਣਗੇ, ਇੱਕ ਸਰਟਨ ਉਹਨਾਂ ਦੀ ਲਿਸਟ ਹੈ, ਉਹ ਮੈਂ ਤੁਹਾਡੇ ਨਾਲ ਡਿਸਕ੍ਰਿਪਸ਼ਨ ਦੇ ਵਿੱਚ ਵੀ ਸ਼ੇਅਰ ਕਰ ਦਾਂਗਾ ਤੇ ਉਸ ਲਿਸਟ ਵਾਲੇ ਜਿਹੜੇ ਪ੍ਰੋਗਰਾਮ ਜਿਨ੍ਹਾਂ ਨੇ ਲਏ ਆ, ਉਹ ਆਪਣੇ ਸਪਾਊਸ ਨੂੰ ਬੁਲਾ ਸਕਦੇ ਨੇ, ਉਹਨਾਂ ਤੇ ਵੀ ਕੋਈ ਰਿਸਟ੍ਰਿਕਸ਼ਨਸ ਨਹੀਂ ਹੈਗੀ। ਹੁਣ ਆ ਜਾਂਦੇ ਆ ਕਿ ਜਿਹੜੇ ਕੈਨੇਡਾ ਦੇ ਵਿੱਚ ਕੰਮ ਕਰਨ, ਯਾਨੀ PGWP ਜਿਨ੍ਹਾਂ ਨੂੰ ਮਿਲ ਜਾਣਾ ਹੈ, ਉਹਨਾਂ ਦੀ ਗੱਲ ਕਰਦੇ ਆ। ਹੁਣ ਜੇਕਰ ਤੇ ਤੁਹਾਡਾ 1 ਸਾਲ ਦਾ ਪ੍ਰੋਗਰਾਮ ਹੈ ਤਾਂ ਤੁਸੀਂ ਆਪਣੇ ਸਪਾਊਸ ਨੂੰ ਹੁਣ ਕੈਨੇਡਾ ਨਹੀਂ ਬੁਲਾ ਸਕਦੇ। ਕਿਉਂ? ਕਿਉਂਕਿ 1 ਸਾਲ ਦਾ ਤੁਹਾਡਾ ਪ੍ਰੋਗਰਾਮ ਹੋਵੇਗਾ ਤੇ 1 ਸਾਲ ਦਾ ਹੀ ਤੁਹਾਡਾ ਜਿਹੜਾ ਹੈ ਉਹ ਵਰਕ ਪਰਮਿਟ ਹੋਵੇਗਾ ਤੇ 1 ਸਾਲ ਦਾ ਜੇਕਰ ਓਪਨ ਵਰਕ ਪਰਮਿਟ ਤੁਹਾਡਾ ਹੈ ਤਾਂ ਉਹਦੀ 16 ਮਹੀਨੇ ਦੀ ਵੈਲਿਡਿਟੀ ਬਚਣੀ ਨਹੀਂ ਹੈ, ਤਾਂ ਉਹਨੂੰ ਤੁਸੀਂ ਨਹੀਂ ਬੁਲਾ ਸਕਦੇ ਆਪਣੇ ਸਪਾਊਸ ਨੂੰ। ਇਹ ਟੈਕਨੀਕਲੀ ਕਲੀਅਰ ਹੋ ਚੁੱਕਾ ਹੈ। ਉਸ ਤੋਂ ਇਲਾਵਾ ਜਿਹੜੇ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਗਏ ਨੇ ਤੇ 1 ਸਾਲ ਦਾ ਜਿਨ੍ਹਾਂ ਦਾ ਵਰਕ ਪਰਮਿਟ ਹੈ, ਉਹ ਵੀ ਆਪਣੇ ਸਪਾਊਸ ਨੂੰ ਨਹੀਂ ਸੱਦ ਸਕਦੇ। ਜਿਹੜੇ ਵਰਕ ਪਰਮਿਟ, ਮੈਂ ਕਲੋਜ਼ ਵਰਕ ਪਰਮਿਟ ਦੀ ਗੱਲ ਕਰ ਰਿਹਾ, ਉਹ ਵੀ ਆਪਣੇ ਸਪਾਊਸ ਨੂੰ ਨਹੀਂ ਸੱਦ ਸਕਦੇ ਜੇਕਰ ਉਹ 1 ਸਾਲ ਦਾ ਉਹਨਾਂ ਦਾ ਵਰਕ ਪਰਮਿਟ ਹੈ। ਯਾਨੀ 16 ਮਹੀਨੇ ਤੋਂ ਘੱਟ ਵੈਲਿਡਿਟੀ ਜੇਕਰ ਤੁਹਾਡੇ ਵਰਕ ਪਰਮਿਟ ਦੀ ਤੇ ਤੁਸੀਂ ਨਹੀਂ ਬੁਲਾ ਸਕਦੇ ਹੈਗੇ। ਮਾਸਟਰਸ ਪ੍ਰੋਗਰਾਮ ਦੇ ਵਿੱਚ ਜੇਕਰ 1 ਸਾਲ ਦਾ ਮਾਸਟਰਸ ਪ੍ਰੋਗਰਾਮ ਹੈ ਤੁਹਾਡਾ ਤਾਂ ਤੁਸੀਂ ਨਹੀਂ ਬੁਲਾ ਸਕਦੇ ਆਪਣੇ ਸਪਾਊਸ ਨੂੰ। ਇਹ ਚੀਜ਼ ਧਿਆਨ ਰੱਖਣੀ ਜ਼ਰੂਰੀ ਹੈ। ਉਸ ਤੋਂ ਬਾਅਦ ਜਿਹੜੀ ਰਿਕਮੈਂਡੇਸ਼ਨ ਭੇਜੀ ਗਈ ਸੀ, ਉਹ ਚ ਟੀਅਰ 0 ਤੇ 1 ਦੀ ਗੱਲ ਕੀਤੀ ਗਈ ਸੀਗੀ, ਪਰ ਉਹਨੂੰ ਹੂਬਹੂ ਲਾਗੂ ਨਹੀਂ ਕੀਤਾ ਗਿਆ। ਉਹਦੇ ਵਿੱਚ ਕਿੱਦਾਂ ਲਾਗੂ ਕੀਤਾ ਗਿਆ ਕਿ ਟੀਅਰ 0 ਤੇ 1 ਵਾਲੇ ਜਿਹੜੇ ਆ, ਉਹ ਤੇ ਸਾਰੇ ਐਲੀਜੀਬਲ ਹੋਣਗੇ, ਆਪਣੇ ਸਪਾਊਸ ਨੂੰ ਬੁਲਾ ਸਕਦੇ ਨੇ, ਬਸ਼ਰਤੇ ਕਿ 16 ਮਹੀਨੇ ਦਾ ਉਹਨਾਂ ਦਾ ਵਰਕ ਪਰਮਿਟ ਪਿਆ ਹੋਵੇ। ਉਸ ਤੋਂ ਇਲਾਵਾ ਸੈਕੰਡ ਚੀਜ਼, ਜਿਹੜੇ ਟੀਅਰ 2 ਜਾਂ ਟੀਅਰ 3 ਆਕੂਪੇਸ਼ਨਸ ਵਾਲੇ ਆ, ਉਹਨਾਂ ਨੂੰ ਜਿਹੜੀ ਲੇਬਰ ਸ਼ਾਰਟੇਜ ਹੈ ਉਹਨਾਂ ਨਾਲ ਲਿੰਕ ਕੀਤਾ ਗਿਆ ਹੈ। ਜੇਕਰ ਤੁਸੀਂ ਉਸ ਲੇਬਰ ਸ਼ਾਰਟੇਜ ਵਾਲੇ ਪ੍ਰੋਗਰਾਮ ਦੇ ਵਿੱਚ ਫਾਲ ਕਰਦੇ ਹੋ ਜਾਂ ਉਸ ਸੈਕਟਰ ਦੇ ਵਿੱਚ ਆਉਂਦੇ ਹੋ ਤਾਂ ਆਪਣੇ ਸਪਾਊਸ ਨੂੰ ਬੁਲਾ ਸਕਦੇ ਹੋ, ਨਹੀਂ ਤੇ ਨਹੀਂ ਬੁਲਾ ਸਕਦੇ। ਉਹਦੀ ਪੂਰੀ ਲਿਸਟ ਜਿਹੜੀ ਹੈ ਉਹ 21 ਜਨਵਰੀ 2025 ਨੂੰ ਰਿਲੀਜ਼ ਹੋ ਜਾਵੇਗੀ। ਫਿਲਹਾਲ ਮੋਟਾ-ਮੋਟੀ ਉਹਦਾ ਜਿਹੜਾ ਐਗਜ਼ਾਮਪਲ ਦਿੱਤਾ ਗਿਆ ਇੱਕ ਸਮਝਣ ਵਾਸਤੇ ਕਿ ਲੇਬਰ ਸ਼ਾਰਟੇਜ ਕਿਸ ਕਿਸ ਖਿੱਤੇ ਦੇ ਵਿੱਚ ਹੈਗੀ ਆ: Natural and applied sciences, construction, health care, natural resources, education, sports and military sector। ਯਾਨੀ ਕਿ ਇਹਨਾਂ ਸੈਕਟਰਸ ਦੇ ਵਿੱਚ ਜੇਕਰ ਤੁਹਾਡੀ ਜੌਬ ਹੈਗੀ ਹੈ ਤਾਂ ਤੁਸੀਂ ਆਪਣੇ ਸਪਾਊਸ ਨੂੰ ਕੈਨੇਡਾ ਬੁਲਾ ਸਕਦੇ ਹੋ, ਬਸ਼ਰਤੇ ਤੁਹਾਡਾ ਵਰਕ ਪਰਮਿਟ 16 ਮਹੀਨੇ ਦਾ ਪਿਆ ਹੋਵੇ। ਉਸ ਤੋਂ ਇਲਾਵਾ ਹੁਣ ਕੈਨੇਡਾ ਦੇ ਵਿੱਚ ਡਿਪੈਂਡੈਂਟ ਚਿਲਡਰਨ ਤੁਸੀਂ ਨਹੀਂ ਬੁਲਾ ਸਕਦੇ, ਉਹ ਐਲੀਜੀਬਲ ਨਹੀਂ ਹੈਗੇ। ਧਿਆਨ ਰੱਖਿਓ ਇਸ ਗੱਲ ਦਾ। ਜਿਹੜੇ ਤੁਹਾਡੇ ਡਿਪੈਂਡੈਂਟ ਯਾਨੀ ਤੁਹਾਡੇ ਬੱਚੇ ਹੈ, ਉਹਨਾਂ ਨੂੰ ਤੁਸੀਂ ਸਪਾਂਸਰ ਨਹੀਂ ਕਰ ਸਕਦੇ ਤੇ ਤੁਹਾਡਾ ਵਰਕ ਪਰਮਿਟ ਦੀ ਵੈਲਿਡਿਟੀ 16 ਮਹੀਨੇ ਦੀ ਪਈ ਹੋਣੀ ਚਾਹੀਦੀ ਹੈ। ਹੁਣ ਅਸਰ ਕਿਹਦੇ ਤੇ ਹੋਰ ਨਹੀਂ ਪਵੇਗਾ? ਜਿਹੜੇ ਵੀ ਪਹਿਲਾਂ ਫਾਈਲ ਲਾ ਚੁੱਕੇ ਨੇ, ਧਿਆਨ ਨਾਲ ਸੁਣਿਓ ਮੇਰੀ ਗੱਲ। ਜਿਨ੍ਹਾਂ ਦੀ ਫਾਈਲ ਪਹਿਲਾਂ ਲੱਗੀ ਹੋਈ ਹੈ, ਉਹਨਾਂ ਦੀ ਫਾਈਲ ਦੇ ਉੱਤੇ ਸਟੱਡੀ ਕਰ ਰਿਹਾ ਉਹਨਾਂ ਦਾ ਸਪਾਊਸ ਕੈਨੇਡਾ ਦੇ ਵਿੱਚ ਤੇ ਦੂਜਾ ਜਿਹੜਾ ਉਹਨਾਂ ਦਾ ਇੰਡੀਆ ਵਾਲਾ ਸਪਾਊਸ, ਉਹਨੇ ਜੁਆਇਨ ਕਰ ਲਿਆ ਉਹਨੂੰ, ਪਰ ਉਹਦਾ ਕੋਰਸ ਜਿਹੜਾ ਉਹਨੂੰ ਡੈਫਰ ਕਰਨਾ ਪੈ ਗਿਆ ਸੀ Visa ਲੇਟ ਆਉਣ ਦਾ ਰੀਜ਼ਨ ਜਾਂ ਹੋਰ ਕੋਈ ਰੀਜ਼ਨ ਮੰਨ ਲਓ ਤੁਸੀਂ, ਜਾਂ ਸੀਟ ਅਵੇਲੇਬਿਲਿਟੀ ਨਹੀਂ ਸੀ ਹੈਗੀ, ਉਹਨਾਂ ਦੇ ਸਟੱਡੀ ਲੈਂਥ ਘੱਟ ਰਹਿ ਗਈ। ਉਹਨਾਂ ਨੇ ਐਕਸਟੈਂਸ਼ਨ ਲੈ ਕੇ ਆਪਣੀ ਸਟੱਡੀ ਦੇ ਲੈਂਥ ਤੱਕ ਆਪਣੀ ਸਟੱਡੀ ਨੂੰ ਵਧਾਉਣਾ ਹੈ, ਤਾਂ ਉਹ 21 ਜਨਵਰੀ 2025 ਤੋਂ ਬਾਅਦ ਵੀ ਜੇਕਰ ਐਕਸਟੈਂਸ਼ਨ ਅਪਲਾਈ ਕਰਨਗੇ ਵਰਕ ਪਰਮਿਟ ਦੀ ਉਹਨਾਂ ਦਾ ਸਪਾਊਸ, ਤਾਂ ਉਹਨਾਂ ਨੂੰ ਮਿਲੇਗਾ, ਉਹਨਾਂ ਤੇ ਇੰਪੈਕਟ ਨਹੀਂ ਹੈਗਾ। ਉਸ ਤੋਂ ਬਾਅਦ ਆ ਜਾਂਦੇ ਆ, ਇੱਕ ਕਲੀਅਰਿਟੀ ਤੁਹਾਨੂੰ ਹੋਰ ਕਰ ਦਵਾਂ ਕਿ ਜਿਹੜੇ ਭਾਈ ਕੈਨੇਡਾ ਦੇ ਵਿੱਚ 1 ਸਾਲ ਦਾ ਕੋਰਸ ਲੈ ਕੇ ਜਾਣਾ ਚਾਹੁੰਦੇ ਨੇ ਜਾਂ ਗਏ ਹੋਏ ਨੇ, ਜੇਕਰ ਤੇ ਤੁਹਾਡਾ ਉਸ ਜਿਹੜੇ ਇੱਕ ਸਰਟਨ ਲਿਸਟ ਹੈ ਪ੍ਰੋਫੈਸ਼ਨਲਸ ਦੀ ਜਿਹੜੇ ਐਲੀਜੀਬਲ ਨੇ, ਉਹਨਾਂ ਦੇ ਵਿੱਚ ਜੇਕਰ ਤੇ ਤੁਹਾਡਾ ਆਂਦਾ ਏ ਕੋਰਸ, ਤਾਂ ਤੁਸੀਂ ਆਪਣੇ ਸਪਾਊਸ ਨੂੰ ਪਹਿਲਾਂ ਪਹਿਲਾਂ ਬੁਲਾ ਲਿਓ। ਜੇਕਰ ਨਹੀਂ ਬੁਲਾਉਂਦੇ ਤਾਂ ਫਿਰ 1 ਸਾਲ ਦੇ ਵਰਕ ਪਰਮਿਟ ਤੇ ਤੁਸੀਂ ਨਹੀਂ ਬੁਲਾ ਸਕਦੇ ਉਹਨਾਂ ਨੂੰ। ਸੋ ਇਹ ਸੀਗਾ ਪੂਰਾ ਮੋਟਾ ਮੋਟੀ ਤੁਹਾਡੇ ਨਾਲ ਉਹ ਵੇਰਵਾ ਜੋ ਨਵੀਂ ਅਪਡੇਟ ਆਈ ਹੈ। ਹੁਣ ਕਿਸੇ ਦੇ ਕਹਿਣ ਦੇ ਉੱਤੇ ਕਿ ਭਈ ਆ ਇਸ ਇਸ information ਨੂੰ ਕੋਈ ਤੋੜ ਮਰੋੜ ਕੇ ਤੁਹਾਨੂੰ ਸਮਝਾ ਦੇ, ਤੇ ਉਸ ਚੱਕਰ 'ਚ ਨਾ ਫਸਿਓ। ਐਕਚੁਅਲ ਦੇ ਵਿੱਚ ਰਿਐਲਿਟੀ ਇਹ ਹੈਗੀ ਹੈ। ਉਸ ਤੋਂ ਇਲਾਵਾ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੈ canada.ca ਦਾ, ਅਫੀਸ਼ੀਅਲ ਵੈਬਸਾਈਟ ਦਾ, ਉੱਤੇ ਯਕੀਨ ਕਰਿਓ ਤੇ ਜਾ ਕੇ ਚੈੱਕ ਆਊਟ ਕਰਿਓ, ਉਹਦੇ ਹਿਸਾਬ ਦੇ ਨਾਲ ਹੀ ਨੈਕਸਟ ਪਲੈਨਿੰਗ ਕਰਿਓ। ਜੇਕਰ ਤੁਹਾਡਾ ਕੋਈ ਕੁਐਸਚਨ ਹੈ, WhatsApp ਦਾ ਨੰਬਰ ਦਿੱਤਾ ਹੈ, ਅਪਾਇੰਟਮੈਂਟ ਲੈ ਕੇ ਗੱਲ ਕਰਿਓ। ਤੁਹਾਡਾ ਕੁਐਸਚਨ ਜੋ ਵੀ ਹੋਵੇਗਾ, ਕੋਸ਼ਿਸ਼ ਕਰੂੰਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ। ਧੰਨਵਾਦ।